ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ ਤੇ ਇੱਥੇ ਦਾਦੀ ਜੀ ਕੱਟਣ ਡਏ ਨੇ ਪਾਲਕ। ਪਾਲਕ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੈਗਾ ਸੀਗਾ ਤੇ ਹੁਣ ਪਾਲਕ ਨੂੰ ਕੁਤਰ ਦੇਣਗੇ ਦਾਤ ਦੇ ਨਾਲ। ਤੇ ਅੱਜ ਆਪਾਂ ਬਣਾਵਾਂਗੇ ਪਾਲਕ ਦੀ ਭੁਰਜੀ। ਤੇ ਇੱਥੇ ਤੁਸੀਂ ਅਲੈਕਸਾ ਨੂੰ ਵੇਖ ਸਕਦੇ ਹੋ, ਬੈਠੀ ਹੋਈ ਹੈ, ਦਾਦੀ ਨੂੰ ਵੇਖਣ ਡਈ ਹੈ ਵੀ ਕੀ ਕਰਨ ਡਏ ਨੇ। ਤੇ ਦਾਦੀ ਜੀ ਨੇ ਪਿਆਜ਼ ਕੱਟ ਲਿੱਤੇ ਸੀਗੇ ਤੇ ਹੁਣ ਬਾਕੀ ਜਿਹੜਾ ਤੜਕੇ ਦਾ, ਜਿਵੇਂ ਟਮਾਟਰ ਹੋ ਗਿਆ ਤੇ ਮਿਰਚਾਂ ਵੀ ਕੱਟ ਲਿੱਤੀਆਂ, ਹੁਣ ਟਮਾਟਰ ਨੂੰ ਕੱਟ ਲੈਣਗੇ ਤੜਕੇ ਵਾਸਤੇ। ਤੇ ਧਾਰਾਂ ਹਜੇ ਆਪਣੀਆਂ ਕੱਢਣ ਵਾਲੀਆਂ ਏ, ਉਹ ਹੁਣ ਆਪਾਂ ਜਾ ਕੇ ਕੱਢਾਂਗੇ। ਤੇ ਬਸ ਹੁਣ ਪੱਠੇ ਪਾ ਆਂਦੇ ਸੀਗੇ, ਗੋਹਾ ਸੁੱਟ ਆਂਦਾ ਸੀਗਾ ਆਪਾਂ, ਉੱਧਰਲਾ ਸਾਰਾ ਕੰਮ ਖਤਮ ਕਰ ਆਂਦਾ ਸੀ। ਬਸ ਹੁਣ ਸਿਰਫ ਧਾਰਾਂ ਕੱਢਣ ਵਾਲੀਆਂ ਰਹਿੰਦੀਆਂ ਨੇ, ਉਹ ਆਪਾਂ ਕੱਢ ਲਿਆਵਾਂਗੇ। ਤੇ ਬਾਹਰ ਦਾਦੀ ਜੀ ਆਟਾ ਗੁੰਨਣ ਡਏ ਸੀ, ਇਸੇ ਕਰਕੇ ਫਿਰ ਆਪਾਂ ਅਲੈਕਸਾ ਨੂੰ ਅੰਦਰ ਤਾੜ ਦਿੱਤਾ, ਕਿਉਂਕਿ ਦਾਦੀ ਜੀ ਦੇ ਕੋਲ ਭੱਜ ਭੱਜ ਜਾਣ ਡਈ ਸੀਗੀ ਅਲੈਕਸਾ। ਤੇ ਹੁਣ ਪੂਰਾ ਗੁੱਸਾ ਅਲੈਕਸਾ ਨੂੰ ਆਇਆ ਪਿਆ ਵੀ ਮੈਨੂੰ ਬਾਹਰ ਕੱਢਿਆ ਨਹੀਂ, ਮੈਨੂੰ ਅੰਦਰ ਤਾੜ ਦਿੱਤਾ। ਤੇ ਉਹ ਸਾਰਾ ਗੁੱਸਾ ਹੁਣ ਕੁੱਤੇ ਦੇ ਉੱਤੇ ਲਾਊਗੀ ਤੇ ਕੁੱਤੇ ਨੂੰ ਚੰਗੀ ਤਰ੍ਹਾਂ ਮਧੋਲ ਦਿੰਦੀ ਹੈ। ਜਦੋਂ ਪਤਾ ਹੁੰਦਾ ਵੀ ਹੁਣ ਕੁੱਤੇ ਦਾ ਅੱਗੋਂ ਕੋਈ ਰਿਸਪੌਂਸ ਨਹੀਂ ਆਇਆ ਹੈਗਾ, ਕੁੱਤਾ ਮਰ ਚੁੱਕਿਆ ਹੈ, ਫਿਰ ਇਹਨੂੰ ਛੱਡ ਦੂਗੀ ਤੇ ਫਿਰ ਜਾ ਕੇ ਆਪਦਾ ਸਾਰਾ ਗੁੱਸਾ ਦਰੀ ਦੇ ਉੱਤੇ ਲਾ ਦੂਗੀ। ਜਦੋਂ ਦੁੱਧ ਪਿਆ ਦਿੰਦੇ ਆ, ਫਿਰ ਜਾ ਕੇ ਸੌਂ ਜਾਂਦੀ ਹੈ। ਫਿਰ ਤੇ ਪਤਾ ਹੀ ਨਹੀਂ ਹੁੰਦਾ ਵੀ ਕਿੱਡੀ ਕੁ ਸ਼ਰੀਫ ਹੈ। ਤੇ ਉਹ ਜਿਹੜਾ ਕੁੱਤੇ ਨੂੰ ਮਧੋਲਿਆ, ਉਹ ਵੀ ਕੋਲੇ ਹੋਣਾ ਚਾਹੀਦਾ, ਫਿਰ ਹੀ ਸੌਂਗੀ। ਜਿੱਥੇ ਕੁੱਤਾ ਹੋਊਗਾ, ਉੱਥੇ ਜਾ ਕੇ ਸੌਂਗੀ। ਫਿਰ ਇਹਨੂੰ ਦਰੀ ਦਾ ਮਤਲਬ ਨਹੀਂ ਹੁੰਦਾ। ਤੇ ਜਦੋਂ ਇਹਨੂੰ ਇੱਕ ਵਾਰੀ ਡਾਂਟਦੀ ਹੈ, ਫਿਰ ਜਿੱਥੇ ਹੁੰਦੀ ਹੈ ਉੱਥੇ ਹੀ ਬਹਿ ਜਾਂਦੀ ਹੈ। ਫਿਰ ਇਹਨੂੰ ਆਵਾਜ਼ ਵੀ ਮਾਰੀਏ, ਆਵਾਜ਼ ਮਾਰੇ ਤੋਂ ਵੀ ਨਹੀਂ ਹਿੱਲਦੀ। ਫਿਰ ਐਂ ਹੁੰਦਾ ਵੀ ਜਿਵੇਂ ਮੈਂ ਗੁੱਸੇ ਹੀ ਹੋ ਗਈ ਤੁਹਾਡੇ ਨਾਲ, ਤੂੰ ਮੈਨੂੰ ਦਬਕਾ ਮਾਰਿਆ ਤੇ ਮਾਰਿਆ ਹੀ ਕਿਸ ਗੱਲੋਂ। ਤੇ ਹੁਣ ਵੇਖੋ ਕਿੰਨੀ ਮਸਤੀ ਖੋਰ ਹੈ ਵੀ ਹੁਣ ਮੈਨੂੰ ਬਸ ਹੁਣ ਇਹਨੂੰ ਦਿਖਣਾ ਚਾਹੀਦਾ ਕੋਈ ਵੀ, ਮੈਂ ਮਗਰ ਮਗਰ ਜਾਵਾਂ ਤੇ ਮੈਨੂੰ ਚੁੱਕ ਕੇ ਤੇ ਮੈਨੂੰ ਲਾਡ ਕਰੇ ਜਾਂ ਫਿਰ ਮੈਨੂੰ ਸਵਾ ਦੇਵੇ ਚੁੱਕ ਕੇ ਗੋਦੀ ਦੇ ਵਿੱਚ ਆਪਦੀ ਵਿੱਚ। ਤੇ ਇੱਥੇ ਦਾਦੀ ਜੀ ਨੇ ਤੇਲ ਗਰਮ ਕਰ ਲਿੱਤਾ ਹੈਗਾ ਏ। ਤੇਲ ਗਰਮ ਹੋ ਚੁੱਕਿਆ ਹੈ। ਹੁਣ ਕੱਟਿਆ ਹੋਇਆ ਟਮਾਟਰ, ਪਿਆਜ਼ ਤੇ ਮਿਰਚ ਜਿਹੜੀ ਹੈਗੀ ਉਹਨੂੰ ਆਪਾਂ ਵਿੱਚ ਐਡ ਕਰ ਦਾਂਗੇ। ਹੁਣ ਇਹਨੂੰ ਹਲਕੇ ਬਰਾਊਨ ਹੋਣ ਤੱਕ ਹਿਲਾਵਾਂਗੇ, ਵਿੱਚ ਨਾਲ ਹੀ ਆਪਾਂ ਜੀਰਾ ਐਡ ਕਰ ਦੇਵਾਂਗੇ। ਤੇ ਜਦੋਂ ਆ ਫਰਾਈ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਵਿੱਚ ਆਲੂ ਵੀ ਐਡ ਕਰ ਦਾਂਗੇ।
ਤੇ ਹੁਣ ਆਪਾਂ ਸਾਰਾ ਕੁਝ ਫਰਾਈ ਕਰ ਲਿੱਤਾ ਸੀ, ਆਲੂ ਵੀ ਵਿੱਚ ਐਡ ਕਰ ਦਿੱਤੇ ਸੀਗੇ। ਤੇ ਹੁਣ ਜਿਹੜੀ ਆਪਣੀ ਪਾਲਕ ਹੈਗੀ ਉਹਨੂੰ ਆਪਾਂ ਵਿੱਚ ਐਡ ਕਰ ਦਿੰਨੇ ਆ। ਤੇ ਪਾਲਕ ਨੂੰ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਤੇ ਕੋਈ ਚੈਨਲ ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਹੌਲੀ ਹੌਲੀ ਦਾਦੀ ਹੁਣ ਇਹਨੂੰ ਸਾਰੀ ਪਾਲਕ ਨੂੰ ਇਹਦੇ ਵਿੱਚ ਐਡ ਕਰ ਦੇਣਗੇ ਤੇ ਨਾਲ ਨਾਲ ਇਹਨੂੰ ਮਿਕਸ ਕਰਦੇ ਰਹਿਣਗੇ। ਤੇ ਇੱਥੇ ਮੈਂ ਤੇ ਮੰਮੀ ਜੀ ਨੇ ਧਾਰ ਕੱਢਣ ਜਾਣਾ ਸੀਗਾ, ਕਿਉਂਕਿ ਪਾਪਾ ਜੀ ਤੇ ਅੰਕਲ ਜੀ ਨੇ ਲੇਟ ਆਉਣਾ ਹੈ, ਆਂਟੀ ਜੀ ਹਜੇ ਆਈ ਨਹੀਂਗੇ। ਇਸੇ ਕਰਕੇ ਫਿਰ ਅਸੀਂ ਧਾਰ ਲੇਟ ਹੀ ਕੱਢ ਕੇ ਲਿਆਵਾਂਗੇ। ਮੰਮੀ ਜੀ ਚਾਹ ਪੀਣ ਡਏ ਸੀਗੇ। ਤੇ ਉਸ ਤੋਂ ਬਾਅਦ ਮੰਮੀ ਜੀ ਨੇ ਜਿਹੜੇ ਲੀੜੇ ਧੋਤੇ ਸੀਗੇ ਉਹਨਾਂ ਨੂੰ ਸੁੱਕਣੇ ਪਾ ਦੇਂਗੇ, ਨਾਲੇ ਮੇਰੀ ਡਰੈਸ ਸੀਗੀ। ਤੇ ਅਲੈਕਸਾ ਹੁਣ ਹੁਣੀ ਬਾਹਰ ਹੈ, ਉਸ ਤੋਂ ਬਾਅਦ ਆਪਾਂ ਇਹਨੂੰ ਅੰਦਰ ਕਰ ਦਈਦਾ ਕਿਉਂਕਿ ਫਿਰ ਠੰਡ ਹੋ ਜਾਂਦੀ ਹੈ ਬਾਹਰ ਤੇ ਪੱਪੀ ਨੂੰ ਬਾਹਲੀ ਛੇਤੀ ਨਾ ਠੰਡ ਲੱਗ ਜਾਂਦੀ ਹੈ। ਤੇ ਇਸੇ ਕਰਕੇ ਫਿਰ ਇੱਕ ਜਣਾ ਅੰਦਰ ਵੀ ਹੋਣਾ ਚਾਹੀਦਾ, ਵਰਨਾ ਅੰਦਰ ਨਹੀਂ ਬਹਿੰਦੀ ਗੀ, ਚੂਕਣ ਲੱਗ ਜਾਂਦੀ ਹੈ। ਤੇ ਇੱਥੇ ਆਪਣੀ ਪਾਲਕ ਦੀ ਭੁਰਜੀ ਵੀ ਜਿਹੜੀ ਹੈਗੀ ਉਹ ਵੀ ਤਿਆਰ ਹੋ ਚੁੱਕੀ ਹੈ, ਕਾਫੀ ਟੇਸਟੀ ਬਣੀ ਸੀਗੀ। ਤੇ ਇੱਥੇ ਆਪਣੀ ਜਿਹੜੀ ਗਾਂ ਹੈਗੀ ਉਹਨੇ ਦੁੱਧ ਵੀ ਅੱਜ ਬਹੁਤ ਥੋੜ੍ਹਾ ਜਿਹਾ ਦਿੱਤਾ। ਦੁੱਧ ਥੋੜ੍ਹਾ ਕਿਉਂ ਦਿੱਤਾ? ਕਿਉਂਕਿ ਜਿਹੜੀ ਆਪਣੀ ਗਾਂ ਹੈਗੀ ਸੀ ਉਹ ਆਪਣੇ ਜਾਣ ਤੋਂ ਪਹਿਲਾਂ ਹੀ ਪਸਮ ਗਈ ਸੀ। ਆ ਵੇਖੋ, ਪਤਾ ਨਹੀਂ ਗਾਂ ਕਿਵੇਂ ਪਸਮ ਗਈ, ਬਸ ਚੋ ਗਿਆ ਸਾਰਾ ਦੁੱਧ, ਥੋੜ੍ਹਾ ਜਿਹਾ ਹੀ ਦਿੱਤਾ ਸੀਗਾ ਗਾਂ ਨੇ ਦੁੱਧ। ਤੇ ਇੱਥੇ ਦਾਦੀ ਜੀ ਲਾਹ ਲੈਣਗੇ ਹੁਣ ਰੋਟੀਆਂ ਤੇ ਮੰਮੀ ਜੀ ਦੁੱਧ ਤੱਤਾ ਕਰ ਲੈਣਗੇ। ਫਿਰ ਗਾਂ ਦਾ ਦੁੱਧ ਥੋੜ੍ਹਾ ਸੀ, ਇਸੇ ਕਰਕੇ ਫਿਰ ਮੱਝ ਦੇ ਦੁੱਧ ਵਿੱਚੋਂ ਆਪਾਂ ਥੋੜ੍ਹਾ ਜਿਹਾ ਦੁੱਧ ਰੱਖ ਲਿਆ ਸੀ ਘਰ ਵਾਸਤੇ, ਕਿਉਂਕਿ ਫਿਰ ਸਵੇਰੇ ਵੀ ਚਾਹ ਬਣਦੀ ਹੁੰਦੀ ਹੈ ਤੇ ਆਪਾਂ ਰਾਤ ਨੂੰ ਵੀ ਫਿਰ ਦੁੱਧ ਪੀਦਾ ਏ। ਤੇ ਜੀ ਆਹ ਆਪਾਂ ਅਲੈਕਸਾ ਦੀ ਦੁਪਹਿਰ ਦੀ ਛੋਟੀ ਜਿਹੀ ਕਲਿੱਪ ਐਡ ਕੀਤੀ ਸੀ। ਮੰਮੀ ਜੀ ਕੱਪੜੇ ਧੋਣ ਡਏ ਸੀ ਤੇ ਇੱਥੇ ਅਲੈਕਸਾ ਕਹਿੰਦੀ ਸੀ ਮੈਨੂੰ ਵੀ ਥੜੇ ਤੇ ਚੜ੍ਹਾਓ। ਜਿੱਥੇ ਮੰਮੀ ਹੈਗੀ ਆ, ਮੰਮੀ ਕੋਲ ਜਾਣ ਦੀ ਕੋਸ਼ਿਸ਼ ਕਰਨ ਡਈ ਸੀ, ਥੜਾ ਐਂ ਟੱਪਣ ਡਈ ਸੀ ਜਿਵੇਂ ਇਹਦੇ ਵਾਸਤੇ ਛੋਟਾ ਜਿਹਾ ਕੰਧ ਹੀ ਹੁੰਦੀ ਹੈ। ਪੂਰੀ ਕੋਸ਼ਿਸ਼ ਕਰਨ ਡਈ ਸੀ ਆਹ ਥੜਾ ਟੱਪਣ ਦੀ, ਮੈਂ ਥੜਾ ਜਿਹੜਾ ਹੈਗਾ ਟੱਪ ਜਾਵਾਂ, ਬਸ ਤਾਂ ਚੜ੍ਹ ਜਾਵਾਂ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ ਵਿਚਾਰੀ ਦੀਆਂ। ਇਹਨੂੰ ਪਤਾ ਨਹੀਂ ਸੀ ਵੀ ਦੂਜੀ ਸਾਈਡ ਪੌੜੀਆਂ ਵੀ ਹੈਗੀਆਂ। ਪੌੜੀਆਂ ਵਾਲੀ ਸਾਈਡ ਥਾਣੀ ਵੀ ਨਹੀਂ ਚੜ੍ਹ ਸਕਦੀ ਕਿਉਂਕਿ ਪੌੜੀਆਂ ਵੀ ਥੋੜ੍ਹੀਆਂ ਜਿਹੀਆਂ ਉੱਚੀਆਂ ਤੇ ਇਹਦੀ ਹਾਈਟ ਅਜੇ ਥੋੜ੍ਹੀ ਜਿਹੀ ਛੋਟੀ ਹੈ। ਤੇ ਐਵੇਂ ਹੀ ਇਹਦਾ ਸਾਰਾ ਦਿਨ ਮਸਤੀ ਕਰਦੀ ਦਾ ਲੰਘ ਜਾਂਦਾ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ।